ਬਿਠਾਏ ਆ।
ਆਮ ਆਦਮੀ ਪਾਰਟੀ ਇਹਨੇ ਹਲਕਾ ਚਾਰ ਦੇ ਦੇਣਗੀ। ਆਮ ਪਾਰਟੀ ਸਾਡੀ ਆ, ਜਿਨ੍ਹਾਂ ਨੇ ਪਾਣੀ ਲਾ ਲਾ ਬੂਟਾ ਵੱਡਾ ਕੀਤਾ ਵਾ। ਇਹ ਜਾ ਕੇ ਕੁਰਸੀਆਂ ਤੇ ਬਹਿ ਗਏ, ਇਹ ਜਾ ਕੇ ਕੁਰਸੀਆਂ ਤੇ ਬਹਿ ਗਏ ਤੇ ਸਾਡਾ ਦੇਣ ਸਾਡੇ ਮੁੜਕੇ ਦਾ ਮੁੱਲ ਤੇ ਪਾਉਣ, ਸਾਡੇ ਖੂਨ ਦਾ ਮੁੱਲ ਤੇ ਪਾਉਣ। ਹਲਕਾ ਇੰਚਾਰਜ ਕੌਣ ਹੁੰਦਾ? ਸਾਡਾ ਭਗਵੰਤ ਮਾਨ ਬੈਠਾ, ਕੇਜਰੀਵਾਲ ਬੈਠਾ, ਇਹ ਕੌਣ?
ਆ ਦੱਸੋ ਕਿ ਸਾਰੇ ਜਾਣੇ ਦੱਸੋ, ਸਾਰੇ ਜਾਣੇ ਆ ਸਹੀ ਹੋਣ ਡਿਆ ਵਾ?
ਅਸੀਂ ਨਹੀਂ ਮੰਨਦੇ
ਦੱਸੋ, ਸਹੀ ਆ?
ਐਦਾਂ ਦਾ ਮੰਤਰੀ ਕਹਿੰਦਾ ਵੀ ਇੱਕ ਦਿਹਾੜੀਦਾਰ ਬੰਦੇ ਨਾਲ ਸਿਆਸਤ ਕਰਨ ਦਿਆ। ਇੱਕ ਜਿਹੜਾ ਦਿਹਾੜੀਦਾਰ ਬੰਦੇ ਨੇ ਗ੍ਰਾਂਟ ਲੈ ਕੇ ਮਕਾਨ ਚੜ੍ਹਦੇ ਰੋਟੀ ਨਹੀਂ ਉੱਤੇ ਦਿਹਾੜੀਦਾਰ ਉੱਤੇ ਇਹੋ ਜਿਹਾ ਚੇਅਰਮੈਨ ਉੱਤੇ ਕੰਧ ਤੇ ਕੰਧ ਨਹੀਂ ਆਉਂਦੇ ਜਾਂਦੇ।
ਜਿੱਦਣ ਸਾਰੇ ਜਿੱਦਣ ਦਖਲ ਹੋਇਆ ਵਾ, ਜਿੱਦਣ ਦਖਲ ਹੋਇਆ ਵਾ, ਉਦੋਂ ਤੁਸੀਂ ਕਿਸ ਤਰ੍ਹਾਂ ਨਹੀਂ ਇੱਥੇ ਪਏ ਦਖਲ ਡਕਾਤਾ ਮਿੰਟੋ ਮਿੰਟੀ। ਅਸੀਂ ਪੁਲਿਸ ਲਿਆ ਕੇ ਕੰਧ ਟਕਾਈ। ਸਾਡੇ ਬੜੇ ਮਸਲੇ ਆ, ਸਾਨੂੰ ਨਾ ਮੀਡੀਆ 'ਚ ਲਿਆਂਦਾ ਜਾਵੇ ਤੇ ਪਲੀਜ਼ ਰਿਕੁਐਸਟ ਆ, ਸਾਡੇ ਤਰਸ ਦੇ ਆਧਾਰ ਤੇ ਕੰਮ ਕੀਤਾ ਜਾਵੇ।
ਬੈਲ ਸਾਹਿਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਚੇਅਰਮੈਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਰਮਨ ਬੈਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ!
ਹਾਂਜੀ ਸਰਪੰਚ ਸਾਹਿਬ, ਅੱਜ ਮੀਡੀਆ ਨੂੰ ਕਿਉਂ ਬੁਲਾਇਆ ਗਿਆ ਜੀ?
ਸਰ, ਮੀਡੀਆ ਨੂੰ ਇਸ ਕਰਕੇ ਬੁਲਾਇਆ ਗਿਆ ਵਾ ਕਿ ਦੋ ਮਹੀਨੇ ਹੋ ਗਏ ਆ, ਸਾਡੀ ਪੰਚਾਇਤ ਦੀ ਬੋਲੀ ਨਹੀਂ ਹੋ ਰਹੀ। ਇਸ ਕਰਕੇ ਪੋਲੀਟੀਕਲ ਪ੍ਰੈਸ਼ਰ ਪ੍ਰੈਸ਼ਰ ਜ਼ਿਆਦਾ ਸੀਗਾ ਤੇ ਅਸੀਂ ਦੋ ਮਹੀਨੇ ਹੋ ਗਏ ਸਾਨੂੰ ਗੇੜੇ ਮਾਰਦਿਆਂ ਦਫ਼ਤਰ ਦੇ ਵਿੱਚ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਸਾਰੀ ਪੰਚਾਇਤ ਨੇ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਦਾ ਰੁਖ ਦੇ ਕੇ ਅਸੀਂ- ਅਸੀਂ ਫਿਰ ਮੁੱਖ ਮੰਤਰੀ ਸਾਹਿਬ ਦਾ ਜਾ ਕੇ ਤੇ ਫੋਨ ਕਰਾਇਆ, ਉਹਦਾ ਵੀ ਕੋਈ ਇਹਨਾਂ ਨੂੰ ਅਸਰ ਨਹੀਂ ਹੋਇਆ। ਇਹਨਾਂ ਆਪਣੀ ਮਰਜ਼ੀ ਨਾਲ ਹੀ ਡੇਟਾਂ ਸਾਨੂੰ ਬੁਲਾ ਕੇ ਬਦਲਦੇ ਰਹੇ ਆ। ਫਿਰ ਇਹਨਾਂ ਨੇ ਸਾਨੂੰ ਅਹ, ਕੁਛ ਇੱਕ ਖਬਰ ਆਈ ਮੀਡੀਆ 'ਚ, ਉਹਦੇ ਕਰਕੇ ਸਾਨੂੰ ਅਜੇ ਅਸੀਂ ਗੁਰਦਾਸਪੁਰ ਹੀ ਸਾਂ ਤੇ ਰਸਤੇ 'ਚ ਫੋਨ ਆ ਗਿਆ ਕਿ ਤੁਹਾਡੀ ਬੋਲੀ ਹੈ ਪਰਸੋਂ, ਜੋ ਕਿ ਸਾਨੂੰ ਇਹਨਾਂ ਰਿਟਨ ਵਿੱਚ ਨਹੀਂ ਸੀ ਦਿੱਤਾ, ਸਾਨੂੰ ਇਸ ਤਰ੍ਹਾਂ ਹੀ ਫੋਨ ਹੀ ਆਇਆ ਸੀ।
ਪਰ ਬੀਡੀਪੀਓ ਸਾਹਿਬ ਕਹਿੰਦੇ ਪਹਿਲਾਂ ਇਤਲਾਹ ਦਿੱਤੀ ਗਈ ਸੀਗੀ ਕਿ ਸਕੂਲ ਦੇ ਵਿੱਚ ਜਿਹੜੀ ਆ ਬੋਲੀ ਨਿਸ਼ਚਿਤ ਕੀਤੀ ਗਈ।
ਬਿਲਕੁਲ।
ਫਿਰ
ਸਰ ਸਰ ਅਸੀਂ ਅਸੀਂ ਸਾਰੀਆਂ ਅਨਾਉਂਸਮੈਂਟ ਦੀਆਂ ਰਿਕਾਰਡਿੰਗਾਂ ਪ- ਪੰਜ ਥਾਈ ਚੌਂਕੀਦਾਰ ਦੀਆਂ ਅਸੀਂ ਸਾਰੀਆਂ ਬੀਡੀਓ ਸਾਹਿਬ ਨੂੰ ਸੈਂਡ ਕਰਤੀਆਂ। ਕੋਈ ਵੀ ਇਸ ਤਰ੍ਹਾਂ ਦੀ ਨਹੀਂ ਸੀ ਜਿਹਦੇ ਵਿੱਚ ਸਕੂਲ ਬੋਲਿਆ ਗਿਆ ਸੀ। ਮਤਾ ਵੀ ਪਾਇਆ ਗਿਆ।
ਤੇ ਤੁਸੀਂ ਇਤਲਾਹ ਨਹੀਂ ਦਿੱਤੀ ਸੀ ਕਿ ਤਿੰਨ ਦਿਨ ਪਹਿਲਾਂ ਇਹਨਾਂ
ਤਿੰਨ ਦਿਨ ਤੇ ਸਾਡੀ ਤੇ ਬੋਲੀ ਤਿੰਨ ਦਿਨ ਪਹਿਲਾਂ ਤੇ ਬੋਲੀ ਰੱਖੀ ਗਈ ਆ ਤੇ ਸਾਨੂੰ ਕੱਲ ਹੀ ਅਸੀਂ ਸਾਨੂੰ ਬੀਡੀਓ ਸਾਹਿਬ ਨੇ, ਡੀਸੀ ਸਾਹਿਬ ਨੇ ਬੁਲਾਇਆ ਵਾ ਸਾਨੂੰ, ਡੀਸੀ ਸਾਹਿਬ ਦੇ ਆਰਡਰਾਂ ਨਾਲ ਇਹ ਬੋਲੀ ਹੋਈ ਆ।
ਥਾਂ ਕਿਹੜੀ ਨਿਸ਼ਚਿਤ ਕੀਤੀ ਗਈ?
ਇਹ ਧਰਮਸ਼ਾਲਾ।
ਅੱਛਾ, ਇਹ ਇਹ ਪਤਾ ਸੀਗਾ ਪ੍ਰਸ਼ਾਸਨ ਨੂੰ ਕਿ ਧਰਮਸ਼ਾਲਾ ਹੋਣੀ ਹੈ?
ਬਿਲਕੁਲ, ਅ, ਤੁਸੀਂ ਇਹਨਾਂ ਕੋਲ ਦੇਖ ਲਓ, ਅਸੀਂ ਵੀਡੀਓ ਪਾਈਆਂ, ਪਤਾ ਸਾਰਿਆਂ ਨੂੰ ਪਤਾ।
ਅਨਾਉਂਸਮੈਂਟਾਂ ਵੀ ਕਰਾਈਆਂ ਸੀ?
ਅਨਾਉਂਸਮੈਂਟ ਵੀ ਕਰਾਈ, ਚੌਂਕੀਦਾਰ ਕੋ ਵੀ ਬੁਲਾਇਆ ਗਿਆ ਵਾ।
ਫਿਰ ਵੀ ਪ੍ਰਸ਼ਾਸਨ ਨੇ ਅੱਜ ਮੁਲਤਵੀ ਕਰ ਦਿੱਤੀ ਗਈ ਹੈ।
ਹਾਂਜੀ, ਇਹ ਸਵੇਰ ਤੋਂ ਬਹੁਤ ਪ੍ਰੈਸ਼ਰ ਸੀਗਾ ਅਫਸਰਾਂ ਨੂੰ। ਇਹਨਾਂ ਨੂੰ ਅਸੀਂ ਮੌਜੂਦਾ ਸਰਪੰਚ ਆ, ਇਹਨਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ ਸੀ। ਇਹ ਐਂਟੀ ਪਾਰਟੀ ਕੋ ਬੈਠ ਕੇ, ਜਿਹੜਾ ਨਾ ਕੋਈ ਮੈਂਬਰ ਆ ਨਾ ਸਰਪੰਚ ਆ, ਇਹ ਉੱਥੇ ਜਾ ਕੇ ਤੇ ਉਹਨਾਂ ਨੂੰ ਮਨਾ ਰਹੇ ਨੇ। ਤੇ ਦੱਸੋ ਆ ਪਿੰਡ ਵਾਲਿਆਂ ਦਾ ਕਸੂਰ ਕੀ ਆ?
ਤੁਹਾਨੂੰ ਕੀ ਲੱਗਦਾ ਕਿ ਬੋਲੀ ਜਿਹੜੀ ਆ ਅ, ਅ, ਮੁਲਤਵੀ ਕਰਨ ਦਾ ਕਾਰਨ ਕੀ ਹੈ?
ਕਾਰਨ ਤੇ ਵੇਖੋ ਜੀ, ਇਹਨਾਂ ਨੂੰ ਕੋਈ ਪ੍ਰੈਸ਼ਰ ਹੀ ਆ ਕੋਈ। ਆਪਣੇ ਆਪ ਤੇ ਕਿਸੇ ਅਫਸਰ ਦਾ ਜੀ ਨਹੀਂ ਕਰਦਾ ਕਿ ਕੋਈ ਕੁਛ ਇਦਾਂ ਹੋਵੇ, ਇੰਨੇ ਪ੍ਰਬੰਧ ਹੋਏ ਨੇ। ਇਹ ਇਹਨਾਂ ਨੂੰ ਕੋਈ ਪ੍ਰੈਸ਼ਰ।
ਤੇ ਹੁਣ ਕਹਿੰਦੇ ਬੀਡੀਪੀਓ ਸਾਹਿਬ ਕਹਿ ਰਹੇ ਕਿ ਅਗਲਾ ਟਾਈਮ ਦਿੱਤਾ ਜਾਵੇਗਾ ਜਾਵੇਗਾ।
ਦੇਖੋ ਜੀ, ਇਹ ਇਹ ਅੱਜ ਕਹਿ ਰਹੇ ਆ ਨਾ, ਸਾਡੇ ਸਾਰੇ ਪਿੰਡ ਨੂੰ ਪਤਾ ਸੀ ਕਿ ਬੋਲੀ ਕੈਂਸਲ ਹੋਣੀ ਆ। ਜਦੋਂ ਪਹਿਲੇ ਬੋਲੀਆਂ ਜਿਹੜੀਆਂ ਹੋਈਆਂ ਵਾ ਨਾ, ਅੱਜ ਤੋਂ ਜਿਹੜੀਆਂ ਹੁੰਦੀਆਂ ਆ, ਕਿਹੜੀ ਜਗ੍ਹਾ 'ਚ ਹੋਈਆਂ, ਸਾਨੂੰ ਲੋਕੇਸ਼ਨ ਦਿਓ, ਸਾਨੂੰ ਮਤੇ 'ਚ ਦੱਸੋ ਵੀ ਕਿੱਥੇ। ਅਸੀਂ ਤਾਂ ਮਤੇ 'ਚ ਪਾਇਆ ਵਾ। ਵੀਹ ਸਾਲ ਤੋਂ ਕਿਹੜੇ ਮਤੇ ਆ ਇਹਨਾਂ ਦੇ ਕੋਲ, ਜਿਹੜੀਆਂ ਇਹਨਾਂ ਬੋਲੀਆਂ ਕਿਹੜੀ ਜਗ੍ਹਾ ਤੇ ਕਰਾਈਆਂ? ਅੰਦਰ ਵੜ ਕੇ ਸਾਰੇ ਸਾਈਨ ਹੁੰਦੇ ਰਹੇ ਆ।
ਗੁਰੂ ਜੀ ਬਹਿ ਸਾਹਿਬ ਕਹਿੰਦੇ ਸੀ।
ਕਹਿਣ ਦਾ ਮਤਲਬ ਕਿ ਵੀਹ ਸਾਲ ਤੋਂ ਬੋਲੀ ਨਹੀਂ ਹੋਈ ਕੋਈ ਪਿੰਡ?
ਨਹੀਂ ਹੋਈ। ਅੰਦਰ ਵੜ ਵੜ ਬੋਲੀਆਂ ਹੋਈਆਂ। ਉਦੋਂ ਕਿੱਥੇ ਸੀਗੇ? ਉਦੋਂ ਸਾਰੇ ਅਫਸਰ ਕਿੱਥੇ ਸੀ?
ਹਾਂਜੀ ਭਾਈ, ਮੀਡੀਆ ਨੂੰ ਕਿਉਂ ਬੁਲਾਇਆ ਗਿਆ, ਦੱਸ ਦਿਓ ਜੀ ਕੀ ਕਾਰਨ ਸੀ, ਕੀ ਮਸਲਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਘਰ ਦੀ ਮੌਜੂਦਾ ਸਰਪੰਚ ਵਾ, ਪਿੰਡ ਦੇ ਲੋਕਾਂ ਨੇ ਫਤਵਾ ਦਿੱਤਾ ਵਾ, ਢਾਈ ਤਿੰਨ ਸੌ ਵੋਟ ਤੇ ਅਸੀਂ ਜਿੱਤੇ ਆ। ਮੇਰੀਆਂ ਵੋਟਾਂ ਖਰਾਬ ਵੀ ਕਰਾਈਆਂ ਗਈਆਂ, ਮੈਂਬਰਾਂ ਦੀ ਖਰਾਬ ਕਰਾਈਆਂ ਗਈਆਂ। ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਹਲਕਾ ਇੰਚਾਰਜ ਰਮਨ ਬਹਿਲ ਮੇਰੇ ਪਿੰਡ ਵਿੱਚ ਇੰਨਾ ਅਤਿਆਚਾਰ ਕਰਦੇ ਆ ਨਾ, ਮੈਂ ਦੱਸ ਹੀ ਨਹੀਂ ਸਕਦਾ। ਮੈਂ ਪੰਦਰਾਂ ਸਾਲ ਤੋਂ ਪੰਦਰਾਂ ਸਾਲ ਤੋਂ ਇਸ ਪਾਰਟੀ 'ਚ ਕੰਮ ਕਰ ਰਿਹਾ। ਮੇਰੀ ਪਾਰਟੀ ਬਹੁਤ ਵਧੀਆ ਵਾ, ਚੜ੍ਹਦੀ ਕਲਾ 'ਚ ਆ। ਕੇਜਰੀਵਾਲ ਮੇਰਾ ਗੁਰੂ ਆ, ਮੈਂ ਇਹਨੂੰ ਗੁਰੂ ਮੰਨਦਾ। ਸਾਡੇ ਭਗਵੰਤ ਮਾਨ ਜੀ ਸਾਡੇ ਭਰਾ ਵੱਡੇ, ਜਿੱਥੇ ਵੀ ਉਹਨਾਂ ਨੇ ਡਿਊਟੀ ਲਾਈ ਮੈਂ ਉੱਥੇ ਗਿਆ। ਬੱਸਾਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਮੈਂ ਆਪਣੀ ਪਾਰਟੀ ਲਈ ਜਾਨ ਵੀ ਦੇ ਸਕਦਾ। ਪਰ ਕੁਝ ਹਲਕਾ ਇੰਚਾਰਜ ਜਿਹੜੇ ਬਣਾਏ ਆ ਇਹੋ ਜਿਹੇ, ਜਿਹੜੇ ਉੱਤੋਂ ਆਏ ਨੇ ਜਹਾਜ਼ ਰਾਹੀਂ, ਇਹ ਸਾਡੇ ਜਿੰਨੇ ਵੀ ਪੁਰਾਣੇ ਵਲੰਟੀਅਰ ਆ ਉਹਨਾਂ ਨੂੰ ਤੰਗ ਕਰਦੇ ਆ, ਉਹਨਾਂ ਨੂੰ ਪਰੇਸ਼ਾਨ ਕਰਦੇ ਆ। ਮੇਰੇ ਹਿਸਾਬ ਨਾਲ ਸਾਡੇ ਲਾਗੇ ਸਾਗੇ ਚਾਲੀ ਪਿੰਡ ਆ, ਸਤਿਆਨਾਸ਼ ਕਰਕੇ ਰੱਖ ਦਿੱਤਾ। ਚਾਹ ਮੇਰੇ ਕੋਲ ਇੱਥੇ ਲਿਖਾ ਲਓ, ਜੇ ਇਹ ਜੇ ਇਹ ਆਉਂਦਾ ਇਹਨੂੰ ਕੋਈ ਵੋਟ ਨਹੀਂ ਜੇ ਪੈਣੀ। ਇਹਨੇ ਸਤਿਆਨਾਸ਼ ਕਰਤਾ ਹਲਕਾ ਗੁਰਦਾਸਪੁਰ ਦਾ। ਦੂਸਰੀ ਗੱਲ ਇਹ ਵੀ ਵੀਹ ਸਾਲ ਤੋਂ ਬੋਲੀ ਨਹੀਂ ਹੋਈ ਸਾਡੇ ਪਿੰਡ, ਵੀਹ ਸਾਲ ਤੋਂ। ਉਹ ਬੰਦਾ ਉਹ ਬੰਦਾ ਜਿਹੜੀ ਵੀ ਪਾਰਟੀ ਆਉਂਦੀ, ਪੰਜਾਂ ਸਾਲਾਂ ਬਾਅਦ ਪਾਰਟੀ ਬਦਲ ਲੈਂਦਾ ਵਾ। ਕਾਹਦੇ ਵਾਸਤੇ? ਇੱਕ ਸਰਪੰਚੀ ਵਾਸਤੇ ਤੇ ਇੱਕ ਮੈਨੂੰ ਪ- ਅਹ ਪੰਚਾਇਤ ਦੀ ਪੈਲੀ ਮਿਲਦੀ। ਦੱਸੋ ਵੀ ਹੋਰ ਨਹੀਂ ਕੋਈ ਲੈ ਸਕਦਾ? ਅੰਦਰ ਖਾਤੇ ਬੋਲੀਆਂ ਹੁੰਦੀਆਂ ਰਹੀਆਂ, ਘਰ ਘਰ ਜਾ ਘਰ ਜਾ ਕੇ ਇਹਨਾਂ ਦੇ ਘਰ ਜਾ ਕੇ ਪੈਸੇ ਦੇ ਉਹਨੇ ਉੱਥੇ ਲੈ ਲੈਣੇ। ਤੇ ਅੱਜ ਅਸੀਂ ਇਹ ਸਹੁੰ ਖਾਧੀ ਸੀ ਪਿੰਡ ਦੇ ਵਿੱਚ ਜਦੋਂ ਅਸੀਂ ਸਰਪੰਚ ਖਲੋਤੇ ਆ, ਅਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਵਾਂ, ਭਗਵੰਤ ਮਾਨ ਦੇ ਸਿਪਾਹੀ ਅਸੀਂ, ਕੇਜਰੀਵਾਲ ਦੇ ਸਿਪਾਹੀ ਆ। ਸਾਡੇ ਨਾਲ ਇੰਨਾ ਧੱਕਾ ਹੁੰਦਿਆ ਵਾ ਪਿੰਡ ਨਾਲ। ਅਸੀਂ ਪਿੰਡੋਂ ਦੋ ਤਿੰਨ ਵਾਰ ਜਿੱਤਾ ਕੇ ਘੱਲਿਆ ਮੈਂ ਆਪਣਾ ਇਲਾਕਾ ਸਾਰਾ। ਮੇਰੇ ਮੇਰੇ ਕੋਲ ਵੀਹ ਪੱਚੀ ਤੀਹ ਪਿੰਡ ਆ, ਹਰ ਪਿੰਡ 'ਚ ਜਾ ਕੇ ਪੁੱਛ ਸਕਦੇ ਜੇ ਵੀ ਹਿੱਤਪਾਲ ਨੇ ਕਿੰਨੇ ਕੰਮ ਕੀਤੇ ਆ। ਮੈਂ ਆਪਣੇ ਮੋਢੇ ਤੇ ਸਪੀਕਰ ਟੰਗ ਕੇ, ਗਰਮੀ ਨਹੀਂ ਵੇਖਣੀ, ਠੰਡ ਨਹੀਂ ਵੇਖਣੀ, ਤੇ ਘਰ ਘਰ ਜਾ ਕੇ ਮੈਂ ਘਰ ਘਰ ਜਾ ਕੇ ਲੋਕਾਂ ਦੇ ਗਰੀ ਹੱਥ ਜੋੜੇ ਵੀ ਮੇਰੀ ਪਾਰਟੀ ਨੂੰ ਲਿਆਓ। ਪਾਰਟੀ ਵਧੀਆ ਹੁੰਦੀ ਆ। ਜਿਹੜੇ ਪਾਰਟੀ ਦੇ ਵਿੱਚ ਇਹੋ ਜਿਹੇ ਅਨਸਰ, ਇਹੋ ਜਿਹੇ ਹਲਕਾ ਇੰਚਾਰਜਾਂ ਨੇ ਬੇੜਾ ਗਰਕ ਕਰ ਦਿੱਤਾ ਵਾ। ਇਹ ਮੇਰੀ ਪਾਰਟੀ ਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਬੱਬਰੀ ਨੰਗਲ ਪਿੰਡ ਨੂੰ ਬਚਾਓ, ਇਲਾਕੇ ਸਾਕੇ ਨੂੰ ਬਚਾਓ।
ਤੇ ਅੱਜ ਜਿਹੜੀ ਬੋਲੀ ਜਿਹੜੀ ਹੋਣੀ ਸੀ ਉਹ ਮੁਲਤਵੀ ਕਰ ਦਿੱਤੀ ਗਈ?
ਹਾਂਜੀ, ਮੁਲਤਵੀ ਉਹਨਾਂ ਨੇ ਇੱਕ ਰੱਖ ਲਿਆ ਵੀ ਪ੍ਰੈਸ਼ਰ ਰੱਖ ਲਿਆ ਵੀ ਉੱਥੇ ਸਕੂਲੇ। ਮੈਂ ਕਿਹਾ ਜੀ ਗੱਲ ਸੁਣੋ, ਧਰਮਸ਼ਾਲਾ ਇੱਕ ਸਾਰਿਆਂ ਦੀ ਸਾਂਝੀ ਹੁੰਦੀ ਆ, ਧਰਮਸ਼ਾਲਾ ਸਾਰੇ ਪਿੰਡ ਦੀ ਸਾਂਝੀ। ਇੱਥੇ ਜੰਜਾਂ ਵੀ ਪੈਂਦੀ ਰਹੀਆਂ, ਪੁਰਾਣਾ ਸਕੂਲ ਵੀ ਹੁੰਦਾ ਰਿਹਾ, ਠੀਕ ਆ ਨਾ? ਇੱਥੇ ਅਸੀਂ ਰੱਖੀ ਆ, ਪੰਜ ਛੇ ਦਿਨ ਹੋ ਗਏ ਲੋਸਮੈਂਟਾਂ ਕਰਦਿਆਂ ਨੂੰ, ਚੌਂਕੀਦਾਰ ਦੇ ਨੂੰ, ਵੀ ਧਰਮਸ਼ਾਲਾ ਵਿੱਚ ਇੰਨੇ ਵਜੇ ਬੋਲੀ ਹੋਣੀ ਆ, ਸਾਰੇ ਭੈਣ ਭਰਾ ਉੱਥੇ ਪਹੁੰਚਣ ਤੇ ਨਗਦ ਪੈਸੇ ਲੈ ਕੇ ਆਉਣ, ਜਿਹੜਾ ਮਰਜ਼ੀ ਆਵੇ, ਓਪਨ ਹੋਏਗੀ। ਪਰ ਨਾ, ਉਹਨਾਂ ਨੇ ਜਿੱਦ ਫੜ ਲਈ, ਨਹੀਂ ਸਕੂਲ ਜਾਓ। ਸਕੂਲ 'ਚ ਨਾ ਕੋਈ ਪੱਖਾ, ਉੱਥੇ ਗੋ- ਉੱਥੇ ਸਫੇਦੇ ਸ਼ਾਮ ਨਹੀਂ ਹੈਗੀ। ਇੱਥੇ ਵੇਖੋ ਕਿੱਡਾ ਵੱਡਾ ਹਾਲ ਆ, ਪੱਖੇ ਲੱਗੇ ਨੇ, ਬੜੀ ਨਿਮਰਤਾ ਨਾਲ ਸਾਰੀ ਸਾਧ ਸੰਗਤ ਬੈਠੀ ਆ। ਘੱਟੋ ਘੱਟ ਸੌ ਡੇਢ ਦੋ ਸੌ ਬੰਦਾ ਇੱਥੇ ਇਕੱਠਾ ਹੋਇਆ ਵਾ ਤੇ ਬੋਲੀ ਵੇਖਣ ਵਾਸਤੇ ਵੀ ਵੀਹਾਂ ਸਾਲਾਂ ਬਾਅਦ ਬੋਲੀ ਹੋਣ ਲੱਗੀ ਆ। ਯਾਰ ਬੋਲੀ ਵੇਖਣੀ ਆ ਵੀ ਬੋਲੀ ਕਿੱਦਾਂ ਹੁੰਦੀ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਭਗਵੰਤ ਮਾਨ ਜੀ, ਇਹ ਕੇਜਰੀਵਾਲ ਜੀ, ਆਪਣੇ ਹਿੱਤਵਾਲ ਬਲਾਕ ਪ੍ਰਧਾਨ ਬਚਾ ਲਓ, ਮੇਰੇ ਪਿੰਡਾਂ ਨੂੰ ਬਚਾ ਲਓ।
ਹਾਂਜੀ ਸਰ, ਦੱਸ ਦਿਓ ਕਿ ਅੱਜ ਪਿੰਡ ਬੱਬਰੀ ਨੰਗਲ ਦੇ ਵਿੱਚ ਜਿਹੜੀ ਬੋਲੀ ਕਰਾਈ ਜਾਣੀ ਸੀ ਉਹ ਕਿਉਂ ਮੁਲਤਵੀ ਕੀਤੀ?
ਦੇਖੋ ਜੀ, ਬੋਲੀ ਜਿਹੜੀ ਆ ਪਿੰਡ ਦੀ, ਥੋੜ੍ਹਾ ਜਿਹਾ ਪਹਿਲੋਂ ਵੀ ਮਤਲਬ ਪਿੰਡ ਦੇ ਵਿੱਚ ਡਿਸਪਿਊਟ ਜਿਹਾ ਚੱਲ ਰਿਹਾ ਸੀ, ਬੋਲੀ ਤੋਂ ਹੀ ਚਲੋ ਹੈਗਾ ਸੀ ਤੇ ਇਹ ਮਾਹੌਲ ਨਾ ਖਰਾਬ ਹੋਵੇ ਇਸ ਕਰਕੇ ਬੋਲੀ ਜਿਹੜੀ ਅੱਜ ਰੱਖੀ ਗਈ ਸੀ ਪਿੰਡ ਦੇ ਵਿੱਚ ਸ਼ਰੇਆਮ। ਔਰ ਇਹਦੇ ਵਿੱਚ ਬੋਲੀ ਜਿਹੜੀ ਆ, ਕਿਉਂਕਿ ਜਿਹੜਾ ਸਾਡਾ ਇਸ਼ਤਿਹਾਰ ਸੀ, ਮਤਲਬ ਜਿਹੜਾ ਬੋਲੀਆਂ ਦੇ ਇਸ਼ਤਿਹਾਰ ਹੁੰਦਾ, ਜਦੋਂ ਤੋਂ ਸ਼ੁਰੂ ਹੁੰਦਾ ਵਾ ਇਸ਼ਤਿਹਾਰ ਅਪ੍ਰੈਲ ਮਹੀਨੇ ਵਿੱਚ, ਉਹ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਬੋਲੀ ਜਿਹੜੀ ਰੱਖੀ ਜਾਣੀ ਸੀ। ਲੇਕਿਨ ਜਿਹੜਾ ਚਲੋ ਅਨਾਊਂਸਮੈਂਟ ਦੇ ਵਿੱਚ ਜਾਂ ਜੋ ਵੀ ਇਹਨਾਂ ਨੇ ਮੌਕੇ ਤੇ ਬੋਲੀ ਧਰਮਸ਼ਾਲਾ 'ਚ ਰਖਾਈ ਆ, ਪਿੰਡ ਦੇ ਵਿੱਚ ਇੱਕ ਧਿਰ ਜਿਹੜੀ ਹੈਗੀ ਆ, ਜਿਹੜੇ ਬੋਲੀ ਪੜੇਦਾਰ ਵੀ ਚਲੋ ਰਹੇ ਆ ਪਹਿਲੋਂ ਜਾਂ ਹੋਰ ਪਿੰਡ ਵਾਸੀ ਜਿਹੜੇ, ਉਹਨਾਂ ਨੂੰ ਇਤਰਾਜ਼ ਸੀ ਕਿ ਬੋਲੀ ਜਿਹੜੀ ਆ ਮਤਲਬ ਉੱਥੇ ਸਕੂਲ 'ਚ ਕੀਤੀ ਜਾਵੇ। ਤੇ ਹਾਂਜੀ,
ਪਰ ਕੀ ਲੱਗਦਾ ਜੀ ਜੀ ਕੀ ਲੱਗਦਾ ਬੀਡੀਪੀਓ ਸਾਹਿਬ ਕਿ ਮੌਜੂਦਾ ਸਰਪੰਚ ਦੇ ਤਿੰਨ ਦਿਨ ਪਹਿਲਾਂ ਜਿਹੜੀ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਗਈ ਸੀਗੀ, ਕਿ ਉਦੋਂ ਸਲਾਹ ਨਹੀਂ ਮਿਲੀ ਸੀ ਇਹਨਾਂ ਨੂੰ?
ਨਹੀਂ ਬਿਲਕੁਲ ਜੀ, ਮੈਂ ਆਪਦੇ ਜਿਹੜਾ ਪੰਚਾਇਤ ਸੈਕਟਰੀ ਆ ਜੀ, ਉਹਨਾਂ ਨੂੰ ਮੈਸੇਜ ਦਿੱਤਾ ਸੀ ਵੀ ਜੋ ਇਸ਼ਤਿਹਾਰ ਦੇ ਬੋਲੀ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ 'ਚ ਉੱਥੇ ਹੀ ਹੋਣੀ ਆ, ਪੰਚਾਇਤ ਸਕੱਤਰ ਵੀ ਇੱਥੇ ਆ। ਔਰ ਜਦੋਂ ਇੱਥੇ ਆਏ ਆ, ਬਾਈ ਚਾਂਸ ਅੱਜ ਹੀ ਲੱਗਾ ਪਤਾ ਸਵੇਰੇ, ਚਲੋ ਮੈਡਮ ਕੋ ਸਰਪੰਚ ਕੋ ਵੀ ਇੱਥੇ ਰੱਖੀ ਆ। ਇਸ ਬੋਲੀ ਵਿੱਚ ਡਿਊਟੀ ਮੈਜਿਸਟਰੇਟ ਤਹਿਸੀਲਦਾਰ ਗੁਰਦਾਸਪੁਰ ਵੀ ਸੀ, ਵੱਡੇ ਪੱਧਰ ਤੇ ਪੁਲਿਸ ਅਫਸਰ ਤੇ ਮੁਲਾਜ਼ਮ ਵੀ ਹਾਜ਼ਰ ਨੇ। ਤੇ ਇਹਦੇ ਵਿੱਚ ਹੁਣ ਕਿਉਂਕਿ ਮੌਕੇ ਤੇ ਜੋ ਸਥਿਤੀ ਸੀ, ਤਹਿਸੀਲਦਾਰ ਸਾਹਿਬ ਡਿਊਟੀ ਮੈਜਿਸਟਰੇਟ ਵੀ ਆ, ਚਲੋ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਆਪਸ ਦੇ ਵਿੱਚ ਵੀ ਇੱਕ ਥਾਂ ਤੇ ਜਾ ਕੇ ਸਾਂਝੇ ਥਾਂ ਬੋਲੀ ਆਪਾਂ ਕਰਨੀ ਆ, ਪਰ ਜਿਹੜਾ ਇਹਨਾਂ ਦਾ ਜਿਹੜਾ ਮਾਹੌਲ ਆ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਇਸ ਸਟੇਜ ਤੇ ਆ ਵੀ ਲੜਾਈ ਝਗੜਾ ਹੋਣ ਦਾ ਬਹੁਤ ਜ਼ਿਆਦਾ ਵੱਡੀ ਸੰਭਾਵਨਾ। ਤੇ ਤਹਿਸੀਲਦਾਰ ਗੁਰਦਾਸਪੁਰ ਡਿਊਟੀ ਮੈਜਿਸਟਰੇਟ ਨੇ ਉਹਨਾਂ ਨੇ ਫੈਸਲਾ ਕੀਤਾ ਵੀ ਅੱਜ ਜਿਹੜਾ ਵਾ ਇਹਦੇ ਵਿੱਚ ਬੋਲੀ ਜਿਹੜੀ ਆ ਪੋਸਟਪੋਨ ਕਰਨੀ ਹੀ ਬਿਹਤਰ ਵਾ, ਕਿਉਂਕਿ ਮਾਹੌਲ ਜਿਹੜਾ ਪਿੰਡ ਦੇ ਬੜਾ ਖਰਾਬ ਆ ਔਰ ਆਪਸੀ ਇਹਨਾਂ ਦੇ ਵਿੱਚ ਬੜਾ ਟਕਰਾਅ ਆ ਜੀ ਇਸ ਸਥਿਤੀ ਵਿੱਚ। ਇਸ ਕਰਕੇ ਬੋਲੀ ਜਿਹੜੀ ਹੈ ਨਵੀਂ ਡੇਟ ਇਹਨਾਂ ਨੂੰ ਜਿਹੜਾ ਅਸੀਂ ਸੂਚਿਤ ਕਰਾਂਗੇ ਪੰਚਾਇਤ ਸਕੱਤਰ ਦੇ ਰਾਹੀਂ ਪੰਚਾਇਤ ਨੂੰ ਬੋਲੀ ਲਈ।
ਤੇ ਕਿਹੜੀ ਥਾਂ ਜਿਹੜੀ ਮਿੱਥੀ ਜਾਊਗੀ ਸਰ?
ਦੇਖੋ, ਥਾਂ ਤੇ ਸਾਡੇ ਜਿਹੜਾ ਇਸ਼ਤਿਹਾਰ ਆ ਜੀ, ਇਹ ਸਰਕਾਰੀ ਪ੍ਰਾਇਮਰੀ ਸਕੂਲ ਆ ਜੀ, ਅਸੀਂ ਤਾਂ ਉਹਦੇ ਅਨੁਸਾਰ ਹੀ ਚੱਲਾਂਗੇ ਜੀ। ਉਹਦੇ ਵਿੱਚ ਹੀ ਇਹਨਾਂ ਨੂੰ ਅਸੀਂ ਮਤਲਬ ਕਵਾਂਗੇ ਪੰਚਾਇਤ ਨੂੰ, ਪੰਚਾਇਤ ਸਕੱਤਰ ਨੂੰ ਪਾਬੰਦ ਕਰਾਂਗੇ, ਜਿਹੜੀ ਵੀ ਡੇਟ ਫਿਕਸ ਕਰਾਂਗੇ ਉਹਦੇ ਵਿੱਚ ਸਮੇਂ ਤੋਂ ਪਹਿਲਾਂ ਜਿਹੜਾ ਸਮੇਂ ਰਹਿੰਦਿਆਂ ਜਿਹੜਾ ਵੀ ਅਨਾਊਂਸਮੈਂਟ ਕਰਾਵੇ ਇੱਥੇ, ਸਾਡੇ ਵੱਲੋਂ ਤਾਂ ਇਹੋ ਹੋਏਗਾ।
ਕੀ ਨਾਮ ਹੈ ਤੁਹਾਡਾ?
ਮੈਂ ਜੀ ਦਿਲਬਾਗ ਸਿੰਘ, ਬੀਡੀਪੀਓ ਗੁਰਦਾਸਪੁਰ।
ਧੰਨਵਾਦ।